ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਸ਼ਬਦ ਕਰਨ ਜਾ ਰਹੇ ਹਾਂ, ਉਹ ਵਿਸਾਖੀ ਦੇ ਸੰਬੰਧ ਦਾ ਸ਼ਬਦ ਹੈ। ਇਹ ਵਾਲੇ ਦਿਹਾੜੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪਾਹੁਲ ਬਖਸ਼ਿਸ਼ ਕਰਕੇ ਖਾਲਸੇ ਦੀ ਸਿਰਜਣਾ ਕੀਤੀ ਹੈ। ਅੰਮ੍ਰਿਤ ਖਾਲਸੇ ਦੀ ਝੋਲੀ ਵਿੱਚ ਪਾਇਆ ਹੈ। ਅੰਮ੍ਰਿਤ ਦੀ ਮਹਾਨਤਾ ਇਹ ਹੈ, ਕਲਗੀਧਰ ਪਾਤਸ਼ਾਹ ਜੀ ਨੇ ਖੁਦ ਫਿਰ ਆਪ ਪੰਜਾਂ ਪਿਆਰਿਆਂ ਦੇ ਸਨਮੁਖ ਹੱਥ ਜੋੜ ਕੇ ਖੜੋ ਕੇ ਬੇਨਤੀ ਕੀਤੀ ਕਿ ਜਿਸ ਤਰੀਕੇ ਨਾਲ ਤੁਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਬਣੇ ਹੋ, ਮੈਨੂੰ ਵੀ ਅੰਮ੍ਰਿਤ ਛਕਾ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦੇਵੋ। ਸੋ ਅੰਮ੍ਰਿਤ ਦੀ ਬਹੁਤ ਮਹਾਨਤਾ ਹੈ। ਇਹ ਸ਼ਬਦ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਆਓ ਆਪਾਂ ਮਿਲ ਕੇ ਇਸ ਸ਼ਬਦ ਨੂੰ ਸਿੱਖਦੇ ਹਾਂ, ਫਿਰ ਆਪਾਂ ਮਿਲ ਕੇ ਗਾਇਨ ਕਰਦੇ ਹਾਂ। ਸਤਿਗੁਰੂ ਕਿਰਪਾ ਕਰਨ, ਇਹ ਅੰਮ੍ਰਿਤ ਦੀ ਦਾਤ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ। ਇਸ ਸ਼ਬਦ ਦੇ ਅੰਦਰ ਸਾਰੇ ਹੀ ਸਵਰ ਸ਼ੁੱਧ ਹਨ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਵਾਲੇ, ਉਹ ਇਸ ਸ਼ਬਦ ਨੂੰ ਗਾਇਆ ਕਰਦੇ ਹਨ। ਹੋਰ ਬਹੁਤ ਸਾਰੇ ਰਾਗੀ ਵੀ ਇਸ ਸ਼ਬਦ ਨੂੰ ਗਾਉਂਦੇ ਹਨ। ਬਹੁਤ ਪਾਪੂਲਰ ਸ਼ਬਦ ਹੈ। ਆਓ ਆਪਾਂ ਮਿਲ ਕੇ ਸਿੱਖੀਏ, ਫਿਰ ਆਪਾਂ ਵਿਸਾਖੀ ਵਾਲੇ ਦਿਹਾੜੇ ਇਸ ਸ਼ਬਦ ਨੂੰ ਗਾ ਕੇ ਗੁਰੂ ਦੇ ਚਰਨਾਂ ਵਿੱਚ ਅੰਮ੍ਰਿਤ ਦੀ ਪ੍ਰਾਪਤੀ ਵਾਸਤੇ ਬੇਨਤੀ ਕਰੀਏ ਅਤੇ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋ ਚੁੱਕੀ ਹੈ, ਉਹ ਆਪਾਂ ਸਾਰੇ ਮਿਲ ਕੇ ਸ਼ੁਕਰਾਨੇ ਵਿੱਚ ਜੁੜੀਏ। ਆਪਣੇ ਆਵਾਜ਼ ਦੀ ਹਿਸਾਬ ਦੇ ਨਾਲ ਸਾਹ ਨੂੰ ਚੁਣ ਲੈਂਦੇ ਹਨ। ਉਹ ਆਪ ਸਾਰਿਆਂ ਦੀ ਸਹੂਲਤ ਵਾਸਤੇ, ਬੀਬੀਆਂ, ਭੈਣਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਵਾਸਤੇ ਪੰਜਵੇਂ ਕਾਲੇ ਨੂੰ ਸਾਹ ਮੰਨ ਕੇ ਗਾ ਰਹੇ ਹਾਂ। ਸੋ ਆਓ ਆਪਾਂ ਸਾਰੇ ਮਿਲ ਕੇ ਇਸ ਨੂੰ ਗਾਇਨ ਕਰਦੇ ਹਾਂ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਆਪਾਂ ਪਹਿਲਾਂ ਬਹੁਤ ਸਹਿਜ ਨਾਲ ਵਜਾਉਂਦੇ ਹਾਂ ਤਾਂ ਕਿ ਆਪ ਸੁਰਾਂ ਨੂੰ ਪਕੜ ਸਕੋ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅਗਲੇ ਸਾਰੇ ਅੰਤਰੇ ਇਸੇ ਅੰਤਰੇ ਉੱਪਰ ਲੱਗਣਗੇ, ਜਿਵੇਂ ਆਪਾਂ ਗਾਇਨ ਕੀਤਾ ਸੀ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਇਸੇ ਤਰੀਕੇ ਨਾਲ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਆਓ ਮਿਲ ਕੇ ਸਿੱਖੀਏ, ਫਿਰ ਆਪਾਂ ਮਿਲ ਕੇ ਗਾਇਨ ਕਰਦੇ ਹਾਂ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਆਪ ਜੀ ਨੇ ਵੇਖਿਆ ਹੋਵੇਗਾ, ਰਾਗੀ ਸਿੰਘ ਜਾਂ ਜਿਹੜੇ ਕੀਰਤਨ ਕਰਨ ਵਾਲੇ ਸੱਜਣ ਹਨ, ਉਹ ਜਿੱਥੇ ਗੈਪ ਹੁੰਦਾ ਹੈ ਉੱਥੇ ਹੋਰ ਸੁਰਾਂ ਦੀ ਵਰਤੋਂ ਕਰਦੇ ਹਨ ਸ਼ਬਦ ਨੂੰ ਸੋਹਣਾ ਬਣਾਉਣ ਵਾਸਤੇ। ਲੇਕਿਨ ਉਹ ਆਪ ਤਾਂ ਹੀ ਕਰ ਸਕਦੇ ਜਦੋਂ ਤੁਹਾਨੂੰ ਸੁਰ ਦਾ ਗਿਆਨ ਹੋਵੇ, ਦਾ ਗਿਆਨ ਭਾਵ ਤੁਹਾਨੂੰ ਪਤਾ ਹੋਵੇ ਉਸ ਸ਼ਬਦ ਦੇ ਅੰਦਰ ਕਿਹੜੇ-ਕਿਹੜੇ ਸੁਰ ਲੱਗਦੇ ਹਨ, ਉਹਨਾਂ ਸ਼ਬਦਾਂ ਦੀ ਉਹਨਾਂ ਸੁਰਾਂ ਦੇ ਵਿੱਚ ਰਹਿ ਕੇ, ਉਸ ਰਾਗ ਦੀ ਬਣਤਰ ਵਿੱਚ ਰਹਿ ਕੇ ਅਤੇ ਨਾਲ-ਨਾਲ ਜੋ ਤਾਲ ਦੀ ਤਾਲ ਦਾ ਫਲੋ ਹੈ ਉਸ ਨੂੰ ਆਪਾਂ ਫਾਲੋ ਕਰ ਸਕੀਏ, ਤਾਂ ਆਪਾਂ ਫਿਰ ਉਸ ਦੇ ਵਿੱਚ ਜੋ ਐਕਸਟਰਾ ਮਿਊਜ਼ਿਕ ਹੈ ਉਹ ਦੇ ਸਕਦੇ ਹਾਂ। ਬਹੁਤ ਜ਼ਿਆਦਾ ਐਕਸਟਰਾ ਮਿਊਜ਼ਿਕ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜੋ ਸ਼ਬਦ ਦਾ ਆਪਣਾ ਇੱਕ ਰਸ ਹੈ ਉਹ ਰਸ ਬਣਿਆ ਰਹਿਣਾ ਚਾਹੀਦਾ ਹੈ। ਹਲਕਾ ਫੁਲਕਾ ਉਸ ਤਾਲ ਦੇ ਵਿੱਚ ਰਹਿ ਕੇ ਅਤੇ ਉਸ ਰਾਗ ਦੇ ਸੁਰਾਂ ਦੇ ਵਿੱਚ ਰਹਿ ਕੇ ਆਪਾਂ ਹਲਕਾ ਹਲਕਾ ਜਿੱਥੇ ਖਾਲੀ ਜਗ੍ਹਾ ਹੈ ਥੋੜ੍ਹਾ ਬਹੁਤ ਮਿਊਜ਼ਿਕ ਉੱਥੇ ਪਾ ਸਕਦੇ ਹਾਂ, ਉਹ ਸ਼ਬਦ ਨੂੰ ਹੋਰ ਸੋਹਣਾ ਬਣਾਉਂਦਾ ਹੈ। ਜਦੋਂ ਤੱਕ ਆਪਾਂ ਨੂੰ ਉਸ ਰਾਗ ਦਾ ਬਹੁਤਾ ਪਤਾ ਨਹੀਂ ਹੈ, ਤਾਲ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਤਾਂ ਸਾਨੂੰ ਸ਼ਬਦ ਦੇ ਨਾਲ ਹੀ ਰਹਿਣਾ ਚਾਹੀਦਾ ਹੈ। ਐਕਸਟਰਾ ਸੁਰਾਂ ਆਪਾਂ ਨੂੰ ਨਹੀਂ ਵਜਾਉਣੀਆਂ ਚਾਹੀਦੀਆਂ। ਅਗਲਾ ਅੰਤਰਾ ਹੈ ਜੀ ਜੰਤ ਸਭ ਤੁਧ ਉਪਾਏ ਇੱਕ ਵੇਖ ਪਰਸਨ ਆਇਆ। ਜੀ ਜੰਤ ਸਭ ਤੁਧ ਉਪਾਏ, ਜੀ ਜੰਤ ਸਭ ਤੁਧ ਉਪਾਏ, ਇੱਕ ਵੇਖ ਪਰਸਣ ਆਇਆ, ਇੱਕ ਵੇਖ ਪਰਸਣ ਆਇਆ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅਗਲਾ ਅੰਤਰਾ ਹੈ, ਲਬ ਲੋਭ ਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ। ਲਬ ਲੋਭ ਹੰਕਾਰ ਚੁਕਾ, ਲਬ ਲੋਭ ਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ, ਸਤਿਗੁਰੂ ਭਲਾ ਪਾਇਆ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅਖੀਰਲਾ ਅੰਤਰਾ ਹੈ, ਕਹਿ ਨਾਨਕ ਜਿਸਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਹਿ ਨਾਨਕ ਜਿਸਨੂੰ ਆਪ ਤੁਠਾ, ਕਹਿ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ, ਤਿਨ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਤੋ ਸ਼ਬਦ ਨੂੰ ਖਤਮ ਕਰਨ ਤੋਂ ਪਹਿਲਾਂ ਜੋ ਕੰਪਲੀਟ ਲਾਈਨ ਹੈਗੀ ਹੈ ਨਾ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਇਹ ਕਹਿ ਕੇ ਸ਼ਬਦ ਨੂੰ ਸੰਪੂਰਨ ਕਰਾਂਗੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, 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 ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਵਿਸਾਖੀ ਦੇ ਮਹਾਨ ਪੁਰਬ ਦੀਆਂ, ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਵਣ। ਇਹ ਵਿਸਾਖੀ ਦਾ ਸ਼ਬਦ ਹੈ, ਅੰਮ੍ਰਿਤ ਦਾ ਸ਼ਬਦ ਹੈ। ਸਤਿਗੁਰੂ ਕਿਰਪਾ ਕਰਨ, ਖੰਡੇ ਬਾਟੇ ਦੀ ਪਹੁਲ ਪ੍ਰਾਪਤ ਕਰਕੇ ਅਸੀਂ ਨਾਮ ਅੰਮ੍ਰਿਤ ਦੇ ਨਾਲ ਜੁੜ ਸਕੀਏ ਅਤੇ ਅਸੀਂ ਆਪਣੇ ਜੀਵਨ ਨੂੰ ਗੁਰੂ ਆਸ਼ੇ ਅਨੁਸਾਰ ਜੀ ਕੇ ਸਫਲ ਕਰ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।